ਵਿੱਚ ਲਗਾਤਾਰ ਸਕੂਲ ਬੱਸਾਂ ਦੇ ਨਾਲ ਹੋ ਰਹੇ ਹਾਦਸੇ ਲੋਕਾਂ ਦੇ ਲਈ, ਮਾਪਿਆਂ ਦੇ ਲਈ, ਵਿਦਿਆਰਥੀਆਂ ਦੇ ਲਈ, ਸਕੂਲ ਅਧਿਆਪਕਾਂ ਦੇ ਲਈ ਚਿੰਤਾ ਦਾ ਵਿਸ਼ਾ ਬਣ ਰਹੇ ਆ। ਪਰ ਇੱਕ ਹੋਰ ਅਜਿਹੀ ਤਸਵੀਰ ਸਾਹਮਣੇ ਆਈ ਆ, ਹਲੇ ਥੋੜੇ ਦਿਨ ਪਹਿਲਾਂ ਹੀ ਉਹ ਰੋਂਦੇ ਕੁਰਲਾਂਦੇ ਮਾਂ-ਬਾਪ ਜੋ ਸਮਾਣਾ ਦੇ ਵਿੱਚ ਸਮਾਣਾ ਰੋਡ ਦੇ ਉੱਤੇ ਇੱਕ ਘਟਨਾ ਹੋਈ ਸੀ, ਕੈਂਟਰ ਦੇ ਨਾਲ ਇੱਕ ਸਕੂਲੀ ਵੈਨ ਦੀ ਟੱਕਰ ਹੋਈ ਸੀ, ਜਿਸ ਦੇ ਵਿੱਚ ਕਈ ਸਕੂਲੀ ਵਿਦਿਆਰਥੀ ਮੌਤ ਦੀ ਆਗੋਸ਼ ਦੇ ਵਿੱਚ ਗਏ। ਉਹ ਹਲੇ ਜ਼ਖਮ ਮੱਲੇ ਨੇ, ਪਰ ਦੂਜੇ ਪਾਸੇ ਵਿਦਿਆਰਥੀਆਂ ਦੀ, ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਪਾ ਰਹੇ ਨੇ ਇਹ ਲੋਕ। ਕੌਣ ਨੇ? ਤਾਂ ਇਹ ਲੋਕ ਨੇ ਜਿਹੜੇ ਸਕੂਲ ਵੈਨ ਚਲਾਉਂਦੇ ਨੇ। ਤਾਂ ਨਾ ਕੋਈ ਲਾਇਸੈਂਸ, ਨਾ ਸਿਕਿਉਰਿਟੀ, ਨਾ ਨੰਬਰ ਪਲੇਟ, ਸਕੂਲੀ ਵੈਨ ਦੇ ਵਿੱਚ ਸਮਰੱਥਾ ਤੋਂ ਵੱਧ ਬੱਚੇ ਭਰੇ ਹੋਏ ਨੇ। ਟ੍ਰੈਫਿਕ ਇੰਚਾਰਜ ਨੇ ਜਦੋਂ ਵੈਨ ਘੇਰੀ ਤਾਂ ਫਿਰ ਦੇਖਿਆ ਕਿ ਇਸ ਤਰੀਕੇ ਦੇ ਨਾਲ ਤਾਂ ਵਿਦਿਆਰਥੀਆਂ ਦੀ ਜਾਨ ਖਤਰੇ ਦੇ ਵਿੱਚ ਪਾਈ ਜਾ ਰਹੀ ਆ। ਤਾਂ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਦੇ ਵੱਲੋਂ ਸਕੂਲ ਵੈਨ ਨੂੰ ਡਾਕਖਾਨਾ ਚੌਂਕ ਦੇ ਕੋਲ ਘੇਰਿਆ ਗਿਆ, ਜਿਸ ਤੋਂ ਬਾਅਦ ਡਰਾਈਵਰ ਦੇ ਕੋਲ ਨਾ ਕੋਈ ਲਾਇਸੈਂਸ ਮਿਲਿਆ, ਨਾ ਵੈਨ ਦੇ ਤੇ ਸਿਕਿਉਰਿਟੀ ਨੰਬਰ ਪਲੇਟ ਆ ਤੇ ਪੂਰੀ ਤਰ੍ਹਾਂ ਵੈਨ ਦੇ ਉੱਤੇ ਸ਼ਾਇਰੋ ਸ਼ਾਇਰੀ ਲਿਖੀ ਹੋਈ ਹੈ। ਤਾਂ ਫਿਰ ਹੁਣ ਇਸ ਦੇ ਉੱਤੇ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਆ, ਪੂਰੀ ਗੱਲਬਾਤ ਤੁਹਾਨੂੰ ਸਤਨਾਮ ਸਿੰਘ ਟ੍ਰੈਫਿਕ ਇੰਚਾਰਜ ਦੀ ਗੱਲਬਾਤ ਸੁਣਾਉਂਦੇ ਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹਨਾਂ ਨੂੰ ਰੋਕਿਆ ਗਿਆ, ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ, ਆਖਰ ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ। ਵੈਨ ਨੂੰ ਕਬਜ਼ੇ ਦੇ ਵਿੱਚ ਲੈ ਕੇ ਕੀ ਕੁਝ ਕਹਿ ਰਹੇ ਨੇ।
ਅਗਲੇ ਪਾਸੇ ਵੀ ਕੋਈ ਹਾਈ ਸਿਕਿਉਰਿਟੀ ਪਲੇਟ ਨਹੀਂ ਹੈਗੀ। ਲੋੜ ਤੋਂ ਵੱਧ ਇਹਨੇ ਸਵਾਰੀਆਂ ਜਿਹੜੀਆਂ ਵਿੱਚ, ਬੱਚੇ ਜਿਹੜੇ ਆ ਕਪੈਸਿਟੀ ਤੋਂ ਵੱਧ ਵਿੱਚ ਭਾਏ ਆ। ਤੇ ਇਸ ਕਰਕੇ ਪੇਰੈਂਟਸ ਨੂੰ ਬੇਨਤੀ ਹੈ ਵੀ ਆਪਾਂ ਤੇ ਇਹਦਾ ਹੁਣ ਕਰਾਂਗੇ ਚਲਾਨ, ਤੇ ਤੁਸੀਂ ਆਪਣੇ ਬੱਚੇ ਜਿਹੜੇ ਆ ਸੇਫ ਸਕੂਲ ਵਾਹਨ ਦੇ ਵਿੱਚ ਭੇਜੋ, ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ, ਉਹਦੇ ਵਿੱਚ ਭੇਜੋ। ਇਹਦੇ ਨਾ ਇਹਦੇ ਕੋਲ ਇੰਸ਼ੋਰੈਂਸ, ਨਾ ਇਹਦੇ ਕੋਲ ਪੋਲਿਊਸ਼ਨ, ਨਾ ਇਹਦੇ ਕੋਲ ਆਰਸੀ, ਨਾ ਇਹਦਾ ਲਾਇਸੈਂਸ ਬਣਿਆ, ਤੇ ਤੁਸੀਂ ਇਹ ਜਿਹੜੀਆਂ ਕੀਮਤੀ ਜਾਨਾਂ ਨੇ ਇਹਦੇ ਵਿੱਚ ਪਾਈਆਂ ਨੇ, ਇਹਦਾ ਕੀ ਬਣੂਗਾ? ਆ ਗਏ ਸਾਰੇ? ਇਹ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ, ਔਰ ਆਹ ਗੱਡੀ ਜਿਹੜੀ ਹੈ, ਆਹ ਗੱਡੀ ਨੂੰ ਅਸੀਂ ਬਾਉਂਡ ਕਰ। ਅਗਲੇ ਪਾਸੇ ਵੀ ਕੋਈ ਹਾਈ ਸਿਕਿਉਰਿਟੀ ਪਲੇਟ ਨਹੀਂ ਹੈਗੀ। ਲੋੜ ਤੋਂ ਵੱਧ ਇਹਨੇ ਸਵਾਰੀਆਂ ਜਿਹੜੀਆਂ ਵਿੱਚ, ਬੱਚੇ ਜਿਹੜੇ ਆ ਕਪੈਸਿਟੀ ਤੋਂ ਵੱਧ ਵਿੱਚ ਭਾਏ ਆ। ਤੇ ਇਸ ਕਰਕੇ ਪੇਰੈਂਟਸ ਨੂੰ ਬੇਨਤੀ ਹੈ ਵੀ ਆਪਾਂ ਤੇ ਇਹਦਾ ਹੁਣ ਕਰਾਂਗੇ ਚਲਾਨ, ਤੇ ਤੁਸੀਂ ਆਪਣੇ ਬੱਚੇ ਜਿਹੜੇ ਆ ਸੇਫ ਸਕੂਲ ਵਾਹਨ ਦੇ ਵਿੱਚ ਭੇਜੋ, ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ, ਉਹਦੇ ਵਿੱਚ ਭੇਜੋ। ਇਹਦੇ ਨਾ ਇਹਦੇ ਕੋਲ ਇੰਸ਼ੋਰੈਂਸ, ਨਾ ਇਹਦੇ ਕੋਲ ਪੋਲਿਊਸ਼ਨ, ਨਾ ਇਹਦੇ ਕੋਲ ਆਰਸੀ, ਨਾ ਇਹਦਾ ਲਾਇਸੈਂਸ ਬਣਿਆ, ਤੇ ਤੁਸੀਂ ਇਹ ਜਿਹੜੀਆਂ ਕੀਮਤੀ ਜਾਨਾਂ ਨੇ ਇਹਦੇ ਵਿੱਚ ਪਾਈਆਂ ਨੇ, ਇਹਦਾ ਕੀ ਬਣੂਗਾ?
ਆ ਗਏ ਸਾਰੇ? ਤੇ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ, ਔਰ ਆਹ ਗੱਡੀ ਜਿਹੜੀ ਹੈ, ਆਹ ਗੱਡੀ ਨੂੰ ਅਸੀਂ ਬਾਉਂਡ ਕਰ ਰਹੇ ਆ ਔਰ ਗੱਡੇ ਬੱਚੇ ਜਿਹੜੇ ਨੇ ਇਹਦੇ ਵਿੱਚ, ਇਸ ਗੱਡੀ ਵਿੱਚ ਭੇਜ ਰਹੇ।
ਤਾਂ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਦੀ ਜਾਨ ਖਤਰੇ ਦੇ ਵਿੱਚ ਪਾ ਰਹੇ ਨੇ। ਤਾਂ ਸਕੂਲ ਵੈਨ ਨੂੰ ਰੋਕਿਆ ਗਿਆ, ਜਿਸ ਦੇ ਉੱਤੇ ਸ਼ਾਇਰੀ ਲਿਖੀ ਸੀ, ਨੰਬਰ ਪਲੇਟ ਨਹੀਂ ਸੀ, ਸਿਕਿਉਰਿਟੀ ਪਲੇਟ ਨਹੀਂ ਸੀ ਤੇ ਨਾਲ ਹੀ ਡਰਾਈਵਰ ਦੇ ਕੋਲ ਲਾਇਸੈਂਸ ਵੀ ਨਹੀਂ ਸੀ। ਤਾਂ ਉਸ ਵੈਨ ਨੂੰ ਜ਼ਬਤ ਕਰ ਲਿਆ, ਦੂਜੀ ਵੈਨ ਦੇ ਵਿੱਚ ਵਿਦਿਆਰਥੀਆਂ ਨੂੰ ਸਕੂਲ ਭੇਜ ਦਿੱਤਾ। ਤਾਂ ਅਜਿਹੇ ਹਾਦਸੇ ਹੁੰਦੇ ਨੇ, ਫਿਰ ਬਾਅਦ ਦੇ ਵਿੱਚ ਕਹਿੰਦੇ ਨੇ ਕਿ ਪਹਿਲਾਂ ਕਿਉਂ ਨਹੀਂ ਗੌਰ ਕੀਤੀ। ਤਾਂ ਹੁਣ ਪੰਜਾਬ ਦੀ ਪੁਲਿਸ ਦੀ ਤਾਰੀਫ ਕਰਨੀ ਬਣਦੀ ਆ ਕਿ ਇਸ ਤਰੀਕੇ ਦੇ ਨਾਲ ਗੌਰ ਕੀਤੀ ਜਾ ਰਹੀ ਆ, ਤਾਂ ਜੋ ਆਉਣ ਵਾਲੇ ਭਵਿੱਖ ਦੇ ਵਿੱਚ ਵਿਦਿਆਰਥੀਆਂ ਦੀ ਜਾਨ ਦੇ ਨਾਲ ਕੋਈ ਖਿਲਵਾੜ ਨਾ ਹੋਵੇ।